ਭੋਗ ਤੇ ਆਏ ਆ। ਰਾਤ ਦੇ 2 ਵੱਜ ਗਏ ਤੇ ਸਾਡੀਆਂ ਜਿਹੜੀਆਂ ਗੱਲਾਂ ਉਹ ਮੁੱਕਣ ਤੇ ਨਹੀਂ ਆਉਂਦੀਆਂ ਹੈ। ਕੈਲੋਕੇਸ਼ੀਆ, ਮੌਨਸਟੇਰਾ, ਕੈਲੋਕੇਸ਼ੀਆ, ਵੀ ਸਾਨੂੰ ਤਾਂ ਕਹਿਣਾ ਹੀ ਨਹੀਂ ਆਉਂਦਾ ਕਿਹੜਾ ਕੇਸ਼ੀਆ।
ਮੌਨਸਟੇਰਾ।
ਕੱਲ੍ਹ ਦਾ ਖਿਲਾ ਹੀ ਇੰਨਾ ਦਿੱਤਾ ਕਿ ਸਾਡੇ ਸਟੋਰੇਜ ਜਿਹੜੀ ਆ ਨਾ, ਜਿਹੜੀ ਸਟੋਰੇਜ ਆ ਉਹ ਫੁੱਲ ਹੋ ਗਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਆ। ਤੇ ਅੱਜ ਟਾਈਮ ਹੋ ਚੁੱਕਾ ਆ 3:45, 3:45 ਹੋ ਚੁੱਕੇ ਆ ਤੇ ਅੱਜ ਸਾਡੇ ਜਿਹੜੇ ਪ੍ਰਾਹੁਣੇ ਆਏ ਹੋਏ ਸੀਗੇ ਤੇ ਅੱਜ ਆਪਾਂ ਇਹਨਾਂ ਨੂੰ ਚੱਲੇ ਆ ਛੱਡਣ ਤੇ ਉਹ ਤਿਆਰ ਹੋ ਰਹੇ ਆ ਬੈਕ ਸਾਈਡ ਤੇ। ਆਪਾਂ ਵੀ ਦਾਲ ਪਾਣੀ ਜਿਹੜਾ ਸਾਰਾ ਬਣਾ ਲਿਆ ਆ, ਕੰਮਕਾਰ ਕਰ ਲਿਆ ਆ ਤੇ ਮੰਮੀ ਹੁਣਾਂ ਨੂੰ ਆਪਾਂ ਸਾਰਾ ਸਮਝਾ ਦਿੱਤਾ ਆ ਵੀ ਤੁਹਾਡਾ ਰੋਟੀ ਪਾਣੀ ਆਪਾਂ ਰੈਡੀ ਕਰ ਦਿੱਤਾ ਆ, ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਤੇ ਚਲੋ ਆਪਾਂ ਵੀ ਤਿਆਰ ਤਿਊਰ ਹੋ ਜਾਈਏ ਕੰਮ ਕੁਮ ਕਰਕੇ, ਤੇ ਵੈਸੇ ਤਾਂ ਕੰਮ ਤਾਂ ਹੋ ਹੀ ਗਏ ਸਾਰੇ, ਤੇ ਆਪਾਂ ਹੁਣ ਤਿਆਰ ਹੋ ਕੇ ਤੇ ਤੁਹਾਨੂੰ ਮਿਲਦੇ ਆ ਤੇ ਵਲੌਗ ਨਾਲ ਬਣੇ ਰਹੋ, ਠੀਕ ਆ ਜੀ। ਤੇ ਵਲੌਗ ਜੋ ਵੀ ਆਪਾਂ ਬਣਾਉਂਦੇ ਹੁੰਦੇ ਸਕਿਪ ਨਾ ਕਰਿਆ ਕਰੋ, ਠੀਕ ਆ ਜੀ। ਤੇ ਚਲੋ ਆਜੋ ਫਿਰ ਬਾਕੀ ਦੇਖਦੇ ਆ ਕੀ ਮਾਹੌਲ ਬਣਦਾ ਆ ਤੇ ਆਪਾਂ ਇਹਨਾਂ ਨੂੰ ਛੱਡ ਆਈਏ। ਅੱਜ ਬਹੁਤ ਤੰਗ ਕੀਤਾ ਹੋਇਆ ਸੀ ਇਹਨਾਂ ਪ੍ਰਾਹੁਣਿਆਂ ਨੇ, ਹਨਾ। ਤਿਆਰ ਹੋ ਜਾਓ ਤਿਆਰ। ਆ ਸਾਡੇ ਇੱਕ ਹੋਰ ਆ, ਅੱਜ ਪ੍ਰਾਹੁਣੀ ਸਾਡੀ ਨਿੱਕੀ ਜਿਹੀ ਚੱਲੀ ਆ। ਹਾਂ, ਆ ਨਿੱਕੀ ਜਿਹੀ ਪ੍ਰਾਹੁਣੀ ਸਾਡੀ ਚੱਲੀ ਅੱਜ। ਗੁਰਸਹਿਜ, ਲੈ ਲੈ, ਛੱਡ ਆਈਏ ਅੱਜ ਤੈਨੂੰ, ਛੱਡ ਆਈਏ।
ਗੱਡੀਆਂ ਚਲਾਉਂਦੀ ਹੁਣ।
ਹੋਰ ਤੰਗ ਕੀਤਾ ਹੋਇਆ ਹੈਗਾ ਗੁਰਸਹਿਜ ਨੇ ਸਾਨੂੰ, ਹਨਾ। ਹੁਣ ਆਪਣੇ ਘਰ ਜਾਓ ਗੁਰਸਹਿਜ। ਮਾਣਾ, ਹੁਣ ਆਪਣੇ ਘਰ ਜਾ ਕੇ ਦਾਦੀ ਨੂੰ ਤੰਗ ਕਰੋ, ਹਨਾ। ਸਾਡੀ ਮੰਮੀ ਦਾ ਤਾਂ ਪਾਸਾ ਵੀ ਇੱਕ ਰਹਿ ਗਿਆ। ਮੰਮੀ ਕਹਿੰਦੀ ਮੇਰਾ ਤਾਂ ਇੱਕ ਪਾਸਾ ਦੁਖਣ ਲੱਗ ਪਿਆ ਚੱਕ ਕੇ, ਹਨਾ। ਉਹ ਗੁਰਸਹਿਜ, ਇੱਧਰ ਦੇਖ, ਹੈਲੋ ਕਰਦੇ ਸਾਰਿਆਂ ਨੂੰ ਕਿ ਹੈਲੋ ਗਾਇਸ, ਹੈਲੋ ਗਾਇਸ। ਉਹ ਲੈ ਮੈਂ ਟਿਕਣ ਲੱਗੀ। Hello guys. ਆਹੋ। ਚਲੋ ਠੀਕ ਆ ਜੀ, ਤੇ ਆਪਾਂ ਵੀ ਤਿਆਰ ਤਿਊਰ ਹੋ ਜਾਈਏ ਤੇ ਫੇਰ ਵਲੌਗ ਦੇ ਨਾਲ ਬਣੇ ਰਹੋ ਤੇ ਬਾਕੀ ਦੇਖਦੇ ਉੱਥੇ ਜਾ ਕੇ ਕੀ ਮਾਹੌਲ ਬਣਦਾ ਆ। ਤੇ ਆਪਾਂ ਰਾਤ ਰਹਿ ਕੇ ਆਉਣਾ ਆ ਤੇ ਰੋਟੀ ਪਾਣੀ ਇਹਨਾਂ ਦਾ ਸਾਰਾ ਤਿਆਰ ਆ, ਇਹਨਾਂ ਟੈਨਸ਼ਨ ਲੈਣ ਦੀ ਲੋੜ ਨਹੀਂ। ਤੇ ਸਿੰਮੀ ਅੱਜ ਇਹਨਾਂ ਦੀ ਰਾਖੀ ਆ ਕਰੂਗੀ, ਪੋਤੀ ਇਹਨਾਂ ਦੀ ਇਹਨਾਂ ਕੋਲ ਛੱਡ ਕੇ ਚੱਲੇ ਆ ਵੀ ਆਪ ਹੀ ਦੇਖੂਗੀ ਆਪਣੇ ਅੱਜ ਦਾਦੀ ਬਾਬੇ ਨੂੰ, ਹਨਾ। ਠੀਕ ਆ, ਓਕੇ। ਕੰਮ ਕੁਮ ਕਰ ਲਿਓ, ਖਲਾਰਾ ਨਹੀਂ ਪਾਉਣਾ ਮੇਰੇ ਮਗਰੋਂ, ਸਫਾਈ ਸਾਰੀ ਕਰ ਲਿਓ। ਠੀਕ ਆ ਗੁਰਸਹਿਜ? ਗੁਰਸਹਿਜ ਟੀਵੀ ਦੇਖਦੀ ਆ। ਚਲੋ ਠੀਕ ਆ ਜੀ, ਆਪਾਂ ਵੀ ਤਿਆਰ ਹੋਈਏ ਹੁਣ, ਉੱਠੀਏ। ਦੇਖੋ ਸਾਡੇ ਪਿੰਡ ਦਾ ਹਾਲ, ਬਹੁਤ ਬੁਰਾ ਹਾਲ ਸੜਕ ਦਾ, ਸਾਡੇ ਪਿੰਡ ਦੀ ਸੜਕ ਜਿਹੜੀ ਆ। ਗੱਡੀ ਧੋ ਕੇ ਲੈ ਕੇ ਆਈ ਦੀ ਆ, ਪਰ ਮੈਨੂੰ ਲੱਗਦਾ ਅੱਡੇ ਤੱਕ ਪਹੁੰਚਦੇ ਪਹੁੰਚਦੇ ਗੱਡੀ ਦਾ ਬੁਰਾ ਹਾਲ ਹੋ ਜਾਂਦਾ।
ਸਾਰੀ ਟੁੱਟ ਗਈ। ਅਗਲੀ ਸਰਪੰਚ ਹੀ ਹੁਣ ਮੈਂ ਹੀ ਖੜੀ ਹੋਣਾ, ਹੁਣ ਮੈਂ ਸਰਪੰਚ ਬਣਨਾ, ਦੇਖੀ ਸੜਕ ਬਣਾਉਣੀ। ਲਓ ਜੀ, ਹੁਣ ਸਾਡਾ ਰਾਹ 'ਚ ਪਲਾਨ ਜਿਹੜਾ ਹੈਗਾ ਹੋ ਗਿਆ ਕੈਂਸਲ ਤੇ ਆਪਾਂ ਹੁਣ ਜਾ ਰਹੇ ਹਾਂ ਆਪਣੀ ਛੋਟੀ ਭੈਣ ਦੇ, ਤੇ ਮੇਰੇ ਤੋਂ ਛੋਟੀ ਤੇ ਇਹਨਾਂ ਤੋਂ ਵੱਡੀ, ਤੇ ਉੱਥੇ ਜਾ ਕੇ ਮਿਲਦੇ ਆ ਭੈਣ ਨੂੰ, ਠੀਕ ਆ? ਤੇ ਨਾਲੇ ਆਪਣੀਆਂ ਵੋਟਾਂ ਪੱਕੀਆਂ ਕਰ ਲਈਏ, ਹਨਾ? ਸਹੀ ਨਹੀਂ?
ਕਿਹੜੀਆਂ ਵੋਟਾਂ? ਤੇਰੇ ਘਰਦਿਆਂ ਨੇ ਤੈਨੂੰ ਪਾਉਣੀਆਂ?
ਮੂੰਹ ਤੇ ਬੇਇੱਜ਼ਤੀ। ਘਰਦਿਆਂ ਦਾ ਕੋਈ ਗੱਲ ਨਹੀਂ, ਬਾਹਰਲੀਆਂ ਵੋਟਾਂ ਪੱਕੀਆਂ ਹੋਣੀਆਂ ਚਾਹੀਦੀਆਂ, ਹਨਾ? ਨਹੀਂ ਤਾਂ ਨੀਟੂ ਸ਼ਟਰਾਂ ਵਾਂਗੂ, ਨੀਟੂ ਸ਼ਟਰਾਂ ਵਾਲਿਆਂ ਵਾਂਗੂ ਚਾਰ ਵੋਟਾਂ ਤਾਂ ਮੈਨੂੰ ਹੈਗੀਆਂ ਹੀ ਆ, ਹਨਾ?
ਉਹਨੇ ਪੈਸੇ ਖਰਾਬ ਕਰ
ਹਨਾ ਗੁਰਸਹਿਜ? ਚਾਰ ਮੇਰੇ ਹੱਥ ਨਿਆਣੇ ਤਾਂ ਹਲੇ ਛੋਟੇ ਆ।
ਆਸ ਲਾਈ ਆਪਣੇ ਕੋਲ ਹੀ।
ਆਸ ਤਾਂ ਲਾਈਏ, ਭਾਵੇਂ ਨਹੀਂ ਵੀ ਖੜੇ ਹੋਣਾ, ਹਨਾ? ਆਸ ਨਹੀਂ ਛੱਡਣੀ ਚਾਹੀਦੀ ਕਹਿੰਦੇ ਹੁੰਦੇ ਬੰਦੇ ਨੂੰ। ਆਸ ਲਾਈ ਦੀ ਹੁੰਦੀ ਤਾਂ ਹੀ ਕੁਝ ਬਣਦਾ ਹੁੰਦਾ। ਜੇ ਆਸ ਹੀ ਨਾ ਲਾਓ ਫੇਰ ਕਿੱਦਾਂ ਕੰਮ ਸਿਰੇ ਚੜੂਗਾ? ਸਹੀ ਨਹੀਂ? ਆਪਾਂ ਤਾਂ ਚੱਲ ਨੀਟੂ ਸ਼ਟਰਾਂ ਵਾਂਗੂ ਚਾਰ ਵੋਟਾਂ ਲੈ ਕੇ ਹੀ ਬਹੁਤ ਖੁਸ਼ ਹੋ ਜਾਣਾ, ਹਨਾ? ਕਿਹੜਾ ਘਰਦਿਆਂ ਦੀਆਂ ਚਾਰ ਵੋਟਾਂ ਪਈਆਂ।
ਕਹਿੰਦਾ ਮੈਨੂੰ ਤਾਂ ਮੇਰੇ ਘਰਦਿਆਂ ਨੇ ਵੀ ਨਹੀਂ ਵੋਟ ਪਾਈ।
ਕਿਉਂ, ਉਹਨੂੰ ਚਾਰ ਵੋਟਾਂ ਪਈਆਂ ਤਾਂ ਹੈਗੀਆਂ, ਉਹ ਕਿੰਨੇ ਪਾਈਆਂ ਸੀਗੀਆਂ ਤਾਂ ਹੀ ਅੱਗੇ।
ਰੋਂਦਾ ਨਹੀਂ ਸੀ ਵੀਡੀਓ 'ਚ ਉਹ?
ਆਪਾਂ ਫਿਰ ਰੋਣਾ ਥੋੜੀ, ਆਪਾਂ ਤਾਂ ਵਲੌਗ ਬਣਾਉਣਾ ਵੀ ਚਾਰ ਵੋਟਾਂ ਪਈਆਂ। ਉਹ ਦੇਖ ਕਿੱਦਾਂ ਸੁਸਤ ਹੋਈ ਗਿਆ ਵਾ। ਕਿੱਥੇ ਚੱਲਾ ਸੀ? ਮਾਸੀ ਦੇ? ਮਾਸੀ ਦੇ ਚੱਲਾ ਸੀਗਾ। ਹੂੰ, ਮਾਸੀ ਦੇ ਚੱਲਾ ਸੀਗਾ ਪੁੱਛੋ। ਅੱਜ ਆਪਾਂ ਤਿੰਨੋਂ ਭੈਣਾਂ ਨੇ ਮੈਨੂੰ ਲੱਗਦਾ 1.5 ਸਾਲ ਬਾਅਦ, ਹੈ 1.5 ਸਾਲ ਹੋ ਗਿਆ ਮੈਨੂੰ ਲੱਗਦਾ ਆਪਾਂ ਇਹਦੇ ਵਿਆਹ ਤੇ ਇਕੱਠੀਆਂ ਹੋਈਆਂ ਆ ਤਿੰਨੇ ਭੈਣਾਂ। ਉਸ ਤੋਂ ਬਾਅਦ ਚ ਆਪਾਂ ਤਿੰਨੇ ਜਾਣੀਆਂ ਕਦੀ ਇਕੱਠੀਆਂ ਹੋਈਆਂ ਹੀ ਨਹੀਂ, ਮਿਲੀਆਂ ਹੀ ਨਹੀਂ, ਹਨਾ? ਅਲੱਗ-ਅਲੱਗ ਹੀ ਮਿਲੀਆਂ ਹੋਈਆਂ ਆ ਇੱਕ ਦੂਜੇ ਨੂੰ ਵੀ। ਇਹ ਨਹੀਂ ਵੀ ਕਦੀ ਆਪਾਂ 1.5 ਸਾਲ ਦੇ ਵਿੱਚ ਕਦੀ ਤਿੰਨੋਂ ਜਾਣੀਆਂ ਇਕੱਠੀਆਂ ਹੋ ਕੇ ਇੱਕ ਦੂਜੇ ਨੂੰ ਮਿਲੀਆਂ ਹੋਣਗੀਆਂ। ਤੇ ਅੱਜ ਉਹ ਸਾਡਾ 1.5 ਸਾਲ ਬਾਅਦ ਟਾਈਮ ਆਇਆ ਕਿ ਆਪਾਂ ਤਿੰਨੋਂ ਜਾਣੀਆਂ ਨੇ ਅੱਜ ਇਕੱਠੀਆਂ ਹੋਣਾ ਤਾਂ ਮਿਲਣਾ। ਤੇ ਵਧੀਆ ਲੱਗਦਾ ਨਾ ਜਦੋਂ ਆਪਾਂ ਇਕੱਠੇ ਹੁੰਨੇ ਆ ਆਪਣੇ ਭੈਣ ਭਰਾ ਸਾਹਿਬ ਜਦੋਂ, ਹਨਾ? ਚਲੋ ਹੁਣ ਦੇਖਦੇ ਜਾ ਕੇ ਉੱਥੇ ਮਾਹੌਲ ਤੇ ਆ ਜਾਓ ਫੇਰ। ਆਪਾਂ ਪਹੁੰਚ ਚੱਲੇ ਆ, ਲਾਗੇ ਆ ਗਏ ਆ ਪਿੰਡ ਦੇ। ਕਾਕਾ ਸਾਡਾ ਰੋਂਦਾ ਬਹੁਤ ਹੈਗਾ, ਹੁਣ ਅੱਜ ਦੇਖੋ ਜਾ ਕੇ ਉੱਥੇ ਕੀ ਕਰਦਾ। ਹੁਣ ਨੀਂਦੀਆਂ ਪੂਰੀਆਂ ਕਰ ਲਈਆਂ ਇੱਥੇ, ਨੀਂਦੀਆਂ ਪੂਰੀਆਂ ਕਰ ਲਈਆਂ। ਆਹੋ। ਅੱਜ ਰਾਜਵੀਰ ਦੀ ਵਾਰੀ ਆ ਗਈ ਹੈ ਕਾਕੇ ਨੂੰ ਸਾਂਭਣ ਦੀ। ਅਸੀਂ ਥੱਕ ਗਏ ਸਾਂਭ ਸਾਂਭ ਕੇ, ਤਾਂ ਹੁਣ ਅੱਜ ਰਾਜਵੀਰ ਦੀ ਵਾਰੀ ਆ। 12 ਵੱਜ ਚੱਲੇ ਹਨਾ, 12 ਵੱਜ ਚੱਲੇ ਤਾਂ ਵੀ ਇਹਨੇ ਸਾਡਾ ਬਹੁਤ ਜਗਰਾਤਾ ਕਰਾਇਆ ਹੋਇਆ।
ਬਹੁਤ ਤੰਗ ਕਰਦਾ।
ਲੈ ਤਾਂ ਕਾਕਾ ਕਿੱਥੇ ਸੌਂਦਾ? ਕਾਕੇ ਦੀ ਮਾਂ ਵਿਚਾਰੀ ਥੱਕ ਗਈ ਆ, ਉਹ ਕਹਿੰਦੀ ਮਾਸੀਆਂ ਆਪੇ ਸਾਂਭਣ। ਅਸੀਂ ਭੈਣਾਂ ਅੱਜ ਮਸੀਂ ਸਬੱਬ ਨਾਲ ਇਕੱਠੀਆਂ ਹੋਈਆਂ, ਇਹ ਕਿਹਾ ਚੱਲ ਬਹਿ ਕੇ ਗੱਲਾਂ ਬਾਤਾਂ ਮਾਰਾਂਗੇ। ਸਾਨੂੰ ਗੱਲਾਂ ਬਾਤਾਂ ਵਲੌਗ ਦਾ ਕੁਝ ਨਹੀਂ ਚੇਤਾ, ਸਾਨੂੰ ਆਹੀ ਕਾਕੇ ਨੇ ਸਦਾ ਕੀਤਾ ਆ, ਹਨਾ? ਲੈ ਲੈ, ਕੋਈ ਗੱਲ ਨਹੀਂ ਬਾਤ ਨਹੀਂ, ਉਦਾਂ ਹੀ ਬਸ ਰੋਈ ਜਾਣਾ ਇਹਨੇ।
ਹਾਂ ਦੇ ਆ, ਕੌਣ ਆ? ਕੌਣ ਆ? ਹੈਲੋ ਕਰ ਦੇ ਕਿ ਹੈਲੋ ਗਾਇਸ, ਗਾਇਸ ਵੀਰੇ, ਕਿ ਸਾਡੇ ਵਲੌਗ ਦੇਖਿਆ ਕਰੋ। ਸਹਿਜ, ਕਿ ਗਾਇਸ ਵੀਰੇ, ਸਾਡੇ ਵਲੌਗ ਦੇਖਿਆ ਕਰੋ। ਹੈਲੋ ਕਰ। ਲੈ, ਕਹਿੰਦੀ ਹੱਥ ਨਾ ਲਾਓ, ਕਹਿੰਦੀ ਹੱਥ ਨਾ ਲਾਓ। ਲੋ ਜੀ ਗਾਇਸ ਵੀਰੇ, ਆਪਾਂ ਮਿਲਦੇ ਆ ਕੱਲ ਨੂੰ। ਅੱਜ ਨਹੀਂ ਮੈਨੂੰ ਲੱਗਦਾ ਇਹਨੇ ਸਾਡਾ ਵਲੌਗ ਬਣਨ ਦੇਣਾ, ਨਾ ਸਾਨੂੰ ਇਹ ਭੈਣਾਂ ਨੂੰ। ਮੈਨੂੰ ਲੱਗਦਾ ਅੱਜ ਇਹਨੇ ਕੋਈ ਗੱਲਾਂ ਬਾਤਾਂ ਕਰਨ ਦੇਣੀਆਂ, ਹਨਾ? ਠੀਕ ਆ ਜੀ, ਮਿਲਦੇ ਹੁਣ ਆਪਾਂ ਤੁਹਾਨੂੰ ਸਵੇਰ ਨੂੰ। ਗੁੱਡ ਨਾਈਟ, ਸੌਂ ਜਾਓ ਤੁਸੀਂ ਸਾਰੇ ਜਾਣੇ। ਸਾਡੀ ਤਾਂ ਨੀਂਦ ਪਤਾ ਨਹੀਂ ਕਦੋਂ ਜਾ ਕੇ ਪੂਰੀ ਹੋਣੀ ਆ। ਅੱਜ ਰਾਜਵੀਰ ਦਾ ਵੀ ਨਾਲ ਜਗਰਾਤਾ ਹੋਣ ਡਿਆ ਆ। ਉਹ ਕਿੱਥੇ ਭੋਗ ਤੇ ਆਏ ਆ। ਸੋਚਾਂ 'ਚ ਪੈ ਗਏ ਉਹ ਵਿਚਾਰੇ, ਕੀ ਕਰੀਏ, ਤੰਗ ਹੋ ਗਏ।
ਇਹਨੂੰ ਟਹਿਣੇ ਜਿਹੇ ਨੂੰ ਕਿੱਦਾਂ ਸੈਟਲ ਕਰੀਏ?
ਕੀ ਬੋਲਣਾ, ਬੋਲਣ ਲੱਗ ਸਾਨੂੰ ਛੱਡੇ।
ਰੋਜ਼ ਰੋਜ਼।
ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਸਵੇਰ ਨੂੰ। ਗੁੱਡ ਨਾਈਟ ਸਾਰਿਆਂ ਨੂੰ। ਝਾਤੇ ਝਾਤੇ ਨਹੀਂ ਕਰਨੀ। ਰਾਤ ਦੇ 2 ਵੱਜ ਗਏ ਤੇ ਸਾਡੀਆਂ ਜਿਹੜੀਆਂ ਗੱਲਾਂ ਉਹ ਮੁੱਕਣ ਤੇ ਨਹੀਂ ਆਉਂਦੀਆਂ ਹੈਗੀਆਂ। ਤੇ ਇੱਧਰ ਕੋਈ ਸੌਣ ਦਾ ਮੈਨੂੰ ਲੱਗਦਾ ਨਾਂ ਹੀ ਨਹੀਂ ਲੈਂਦਾ ਪਿਆ। ਅੱਜ ਸਾਡਾ ਜਗਰਾਤਾ ਹੀ ਹੁੰਦਾ ਪਿਆ ਆ, ਹੈਨਾ? ਤੇ ਸਾਨੂੰ ਵਲੌਗ ਦੀ ਵੀ ਕੋਈ ਟੈਨਸ਼ਨ ਨਹੀਂ ਹੈਗੀ ਵੀ ਆਪਾਂ ਵਲੌਗ ਵੀ ਬਣਾਉਣਾ ਆ। ਸਾਡੀਆਂ ਗੱਲਾਂ ਹੀ ਮੈਨੂੰ ਲੱਗਦਾ ਸਾਨੂੰ ਤੜਕਾ ਹੀ ਹੋ ਜਾਣਾ, ਹੈਨਾ ਰਾਜਵੀਰ?
ਹੋ ਗਿਆ।
ਹੋ ਹੀ ਗਿਆ, ਤਕਰੀਬਨ 2 ਤਾਂ ਵੱਜ ਹੀ ਗਏ ਆ। ਹਾਏ, ਮੈਨੂੰ ਸਵੇਰ ਨੂੰ ਉਠਾ ਲਿਓ ਨਾ, ਮੈਂ ਨੀਂਦ ਪੂਰੀ ਕਰਨੀ ਆ ਅੱਜ ਆਪਣੀ ਇੱਥੇ।
ਕਿਸੇ ਨੇ ਨਹੀਂ ਉਠਾਉਣਾ, ਮੈਂ ਹੀ ਉੱਠਣਾ।
ਤੂੰ ਹੀ ਉੱਠਣਾ ਆ, ਅਸੀਂ ਨੀਂਦ ਪੂਰੀ ਕਰਨੀ ਆ। ਠੀਕ ਆ, ਫਿਰ ਤੁਹਾਨੂੰ ਮਿਲਾਂਗੇ ਕੱਲ ਨੂੰ 12 ਵਜੇ। ਠੀਕ ਆ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਬਾਏ ਬਾਏ, ਕੱਲ ਨੂੰ ਮਿਲਦੇ ਆ।
ਹੁਣ ਚਾਹੀਦਾ ਗੁੱਡ ਨਾਈਟ।
ਇਹ ਆ ਸੱਚ, ਗੁੱਡ ਮਾਰਨਿੰਗ ਨਹੀਂ, ਗੁੱਡ ਨਾਈਟ। ਦਿਮਾਗ ਸਵੇਰ ਚ ਪਹੁੰਚ ਗਏ ਨਾ ਅਸੀਂ, 2 ਵੱਜ ਗਏ, ਅਸੀਂ ਤੜਕੇ ਚ ਪਹੁੰਚ ਗਏ ਸੀਗੇ। ਠੀਕ ਆ ਜੀ, ਹੁਣ ਚਲੋ ਸੌਂ ਜਾਈਏ ਥੋੜਾ ਟਾਈਮ। ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਗੁੱਡ ਮਾਰਨਿੰਗ। ਟਾਈਮ ਹੋ ਗਿਆ ਸਵੇਰ ਦੇ 11 ਵੱਜ ਗਏ ਆ ਤੇ ਆਪਾਂ ਆਪਣੀਆਂ ਨੀਂਦੀਆਂ ਜਿਹੜੀਆਂ ਪੂਰੀਆਂ ਕਰ ਲਈਆਂ ਆ। ਤੇ ਅੱਜ ਇੱਧਰ ਭੈਣ ਹੋਣੀ ਲੱਗੇ ਹੋਏ ਆ ਜੀ ਆਲੂ ਵਾਲੇ ਪਰੌਂਠੇ ਬਣਾਉਣ। ਤੇ ਭੁੱਖ ਹੁਣ ਦੇਖ ਕੇ ਨਾ ਲੱਗਣ ਲੱਗ ਪਈ। ਪਹਿਲਾਂ ਮੈਨੂੰ ਭੁੱਖ ਨਹੀਂ ਸੀਗੀ, ਮੈਂ ਇਹਨੂੰ ਕਿਹਾ ਸੀ ਮੈਂ ਰੁਕ ਕੇ ਰੋਟੀ ਖਾਣੀ ਆ, ਹੁਣ ਮੈਨੂੰ ਦੇਖ ਕੇ ਭੁੱਖ ਲੱਗ ਗਈ ਆ। ਹੁਣ ਮੇਰਾ ਦਿਲ ਕਰਦਾ ਮੈਂ ਗਰਮ ਗਰਮ ਪਰੌਂਠੇ ਖਾ ਲਵਾਂ ਪਹਿਲਾਂ, ਹਨਾ।
ਹੋਰ ਗਰਮ ਗਰਮ ਹੀ ਖਿਲਾਉਣੇ ਤੁਹਾਨੂੰ ਪੱਕਦੇ।
ਸਹੀ ਗੱਲ। ਤੇ ਜਸਕੀਰਤ ਉੱਧਰ ਹਲੇ ਸੁੱਤੀ ਪਈ ਆ, ਉੱਠ ਕੇ ਚਾਹ ਪਾਣੀ ਪੀ ਕੇ ਉਹ ਫੇਰ ਸੌਂ ਗਈ ਆ। ਕਹਿੰਦੀ ਮੈਂ ਆਪਣੀ ਨੀਂਦ ਪੂਰੀ ਕਰ ਲਵਾਂ। ਅੱਜ ਉਹਨੇ ਵੀ ਆਪਣੇ ਸਹੁਰਿਆਂ ਦੇ ਚਲ ਜਾਣਾ, ਮੈਂ ਆਪਣੇ ਸਹੁਰਿਆਂ ਦੇ ਚਲ ਜਾਣਾ, ਇਹਨਾਂ ਦੇ ਸਹੁਰੇ ਇੱਥੇ ਹੀ।
ਸਹੁਰਿਆਂ ਦੇ ਰਹਿ ਜਾਣਾ।
ਤੇ ਆਪਣੇ ਸਹੁਰਿਆਂ ਦੇ ਹੀ ਰਹਿ ਜਾਣਾ, ਹਨਾ। ਤੇ ਚਲੋ ਆਪਾਂ ਹੁਣ ਪਹਿਲਾਂ ਖਾ ਪੀ ਲਈਏ, ਫਿਰ ਕੋਈ ਗੇਮ ਗੂਮ ਵਗੈਰਾ ਅੱਜ ਹੈ ਨਾ ਕੋਈ ਕਰਦੇ ਆ ਬੱਚਿਆਂ ਨਾਲ, ਹਨਾ। ਬੱਚਿਆਂ ਦਾ ਵੀ ਥੋੜਾ ਐਂਟਰਟੇਨ ਹੋ ਜਵੇ ਜਿਹੜਾ, ਹਨਾ, ਫਨ ਜਿਹਾ ਹੋ ਜਵੇ ਉਹਨਾਂ ਦਾ ਵੀ। ਉਹ ਵੀ ਵਿਚਾਰੇ ਬੋਰ ਜਿਹਾ ਹੋਣ ਦੇ ਲੱਗਦੇ ਨਾ। ਹੁਣ ਉਹ ਵਿਚਾਰਿਆਂ ਨੂੰ ਇਹ ਬਿਗ ਬੌਸ ਲਾ ਕੇ ਦਿੱਤਾ, ਉਹ ਬਿਗ ਬੌਸ ਦੇਖਣ ਡਏ ਆ ਉਹ। ਤੇ ਚਲੋ ਆਜੋ ਵੀ, ਅੱਜ ਆਪਾਂ ਲੱਗੇ ਆਲੂ ਵਾਲੇ ਪਰੌਂਠੇ ਖਾਣ। ਰਾਜਵੀਰ ਤਾਂ ਬੜਾ ਗ੍ਰੀਨੀ ਗ੍ਰੀਨੀ ਕੀਤਾ ਆ ਆਪਣਾ ਪਾਰਕ ਏਰੀਆ, ਹਨਾ?
ਬਹੁਤ ਪਲਾਂਟ ਦਾ ਤੈਨੂੰ ਬਹੁਤ ਸ਼ੌਂਕ ਆ ਨਾ?
ਬਹੁਤ ਸ਼ੌਂਕ ਆ।
ਹਾਂ, ਕਿੰਨੇ ਸੋਹਣੇ ਲੱਗਦੇ ਆ। ਤੇ ਉਹ ਕਿਹੜਾ ਪਲਾਂਟ ਹੈ ਜਿਹੜਾ ਉਹ ਵੱਡੇ ਪੱਤਿਆਂ ਵਾਲਾ?
ਮੌਨਸਟੇਰਾ।
ਕਿਹੜਾ?
ਮੌਨਸਟੇਰਾ ਕਹਿੰਦੇ ਇਹਨੂੰ।
ਮੌਨਸਟੇਰਾ। ਤੇ ਇਹ ਵੈਸੇ ਹੀ ਹੈ ਡੈਕੋਰੇਸ਼ਨ ਲਈ?
ਡੈਕੋਰੇਸ਼ਨ ਲਈ, ਬਟ ਇਹਦੇ ਧੁੱਪ ਨਾਲ ਲੀਫ ਸੜ ਗਏ ਆ ਥੋੜੇ।
ਹਾਂ।
ਨਵੀਂ ਗਰੋਥ ਬਹੁਤ ਸੋਹਣੀ ਹੋਣ ਰਹੀ ਆ।
ਤੇ ਆਹ ਵਾਲਾ?
ਇਹ ਹੈਗਾ ਇਹ ਲੀਲੀ।
ਲੀਲੀ, ਇਹਨੂੰ ਫੁੱਲ ਲੱਗਦੇ ਕਿ ਇਹ ਵੀ ਡੈਕੋਰੇਟ?
ਨਿਕਲਦਾ ਲਾਲ ਰੰਗ ਦਾ ਇਹਨੂੰ।
ਅੱਛਾ, ਤੇ ਇੱਕ ਤੁਸੀਂ ਉਹ ਲਗਾਇਆ ਹੋਇਆ ਹੈਗਾ ਨਾ ਜਿਹੜਾ ਚਾਹ ਵਾਲਾ ਹੈਗਾ, ਕਿਹੜਾ ਹੈਗਾ ਉਹ? ਚਾਹ ਦੇ ਵਿੱਚ ਉਹ ਪਾ ਲੈਂਦੇ ਸੀਗੇ ਉਹ, ਕੀ ਨਾਂ ਸੀ ਉਹਦਾ, ਮੈਨੂੰ ਹੁਣ ਯਾਦ ਨਹੀਂ ਉਹ।
ਇਲਾਇਚੀ?
ਲੈਚੀਆਂ ਨਹੀਂ।
Lemon grass.
ਹਾਂ, ਲੈਮਨ ਗ੍ਰਾਸ ਹਨਾ?
Lemon grass.
ਹੈਗਾ ਆ।
ਹਾਂ, ਉਹ ਗਮਲੇ ਦੇ ਵਿੱਚ ਲੈਮਨ ਗ੍ਰਾਸ।
ਅੱਛਾ, ਉਹ ਲੈਮਨ ਗ੍ਰਾਸ ਲਗਾਇਆ ਆ ਹਨਾ? ਠੀਕ ਆ। ਆ ਵੀ ਧੁੱਪ ਦੇ ਨਾਲ ਖਰਾਬ ਹੋ ਗਿਆ ਸਾਰਾ ਹਨਾ?
ਹਾਂ, ਇਸ ਵਾਰ ਧੁੱਪ ਬਹੁਤ
ਧੁੱਪ ਬਹੁਤ ਜ਼ਿਆਦਾ।
ਪੱਤੇ ਸਾੜ ਦਿੱਤੇ।
ਸਾਡੇ ਵੀ ਕਿੰਨੇ ਹੀ ਮੇਰੇ ਉੱਥੇ ਆ ਜਿਹੜੇ ਪਲਾਂਟ ਜਿਹੇ ਸੀਗੇ, ਸਾਰੇ ਸੁੱਕ ਗਏ ਆ। ਆਹ ਕਾਹਦਾ ਆ?
ਕਿਹੜਾ?
ਆਹ।
ਚੌੜੇ ਪੱਤੇ?
ਪੇੜ।
ਇਹ ਅਸ਼ੋਕਾ।
ਅਸ਼ੋਕਾ।
ਹਾਂ, ਸਾਰੇ ਲਾਈਨ ਸਿਰ ਅਸ਼ੋਕਾ।
ਅੱਛਾ, ਠੀਕ ਆ, ਉਹ ਵੱਡੇ ਹੋ ਗਏ ਆ ਨਾ, ਇਹ ਹਲੇ ਛੋਟਾ ਤਾਂ ਹੀ। ਠੀਕ ਆ। ਫਰੂਟ ਵਾਲਾ ਹੈ ਨਹੀਂ ਕੋਈ ਲਾਇਆ?
ਵਾਲਾ ਨਹੀਂ ਕੋਈ ਹੈਗਾ।
ਠੀਕ ਆ, ਸਾਡੇ ਉੱਥੇ ਘਰਦਿਆਂ ਨੇ ਫਰੂਟ ਹੀ ਫਰੂਟ ਇਕੱਠਾ ਕੀਤਾ।
ਬਤਾਊਂ ਲੱਗੇ ਆ।
ਬਤਾਊਂ ਲੱਗ ਗਏ ਹਨਾ। ਆਹ ਦੇਖ ਫੁੱਲ ਕਿੰਨਾ ਸੋਹਣਾ ਖਿਲਿਆ ਆ ਵਿੱਚ, ਬਹੁਤ ਸੋਹਣਾ ਲੱਗਦਾ ਹੈ। ਤਾਂ ਸਵੇਰ ਨੂੰ ਉੱਠ ਕੇ ਨਾ ਬੰਦਾ ਜਦੋਂ ਇੱਧਰ ਹਰਿਆ ਭਰਿਆ ਦੇਖਦਾ ਆ, ਬਹੁਤ ਫਰੈਸ਼ ਜਿਹੀ ਫੀਲਿੰਗ ਆਉਂਦੀ ਆ ਨਾ। ਫੇਰ ਬੈਂਗਣ ਤਾਂ ਤੁਹਾਡੇ ਲੱਗੇ ਹੋ ਆ, ਤੁਹਾਡਾ ਸਰ ਜਾਣਾ, ਬਣਾ ਲਿਓ ਹੁਣ।
ਸਹੀ ਗੱਲ ਆ।
ਸੋਹਣਾ ਆ ਬਹੁਤ। ਵਧੀਆ।
ਮੇਰਾ ਫੇਵਰੇਟ ਟਰੀ ਆ।
ਕਿਹੜਾ ਫੇਵਰੇਟ? ਅੱਛਾ, ਵਾਓ, ਕਿੰਨਾ ਸੋਹਣਾ ਹੈ ਨਾ ਇਹਦੀ ਲੁੱਕ ਦੇਖਣ ਨੂੰ ਕਿੰਨੀ ਵਧੀਆ ਲੱਗਦੀ ਆ।
ਹਾਂ। ਇਹ ਬਹੁਤ ਹਲੇ ਬੱਚਾ ਆ, ਵੱਡਾ ਹੋ ਗਿਆ ਬਹੁਤ ਸੋਹਣਾ ਹੋ ਜਾਣਾ।
ਇਹਦੇ ਇੱਦਾਂ ਹੀ ਟਾਹਣੀਆਂ ਆਲੇ ਦੁਆਲੇ ਨੂੰ ਜਾਣੀਆਂ।
ਹਾਂ।
ਵਧੀਆ ਆ। ਆਹ ਉਹ ਪਾਲਕ ਆ।
ਪਾਲਕ, ਹਾਂ।
ਹਨਾ?
ਅਮਰੀਕਨ ਪਾਲਕ।
ਅਮਰੀਕਨ ਪਾਲਕ। ਵਧੀਆ ਆ ਸਾਰਾ, ਬਹੁਤ ਸੋਹਣਾ। ਰਾਜਵੀਰ ਨੂੰ ਸ਼ੌਂਕ ਆ, ਸ਼ੌਂਕ ਦੇ ਨਾਲ ਹੀ ਇਹ ਚੀਜ਼ਾਂ ਲਗਾ ਹੁੰਦੀਆਂ ਆ, ਸ਼ੌਂਕ ਤੋਂ ਬਿਨਾਂ ਨਹੀਂ ਉਹ।
ਇੱਧਰ ਵੀ ਆ।
ਹਾਂ, ਆ ਮੈਂ ਵੀ ਲਗਾਇਆ ਹੋਇਆ, ਪਰ ਇਹ ਦੁਬਾਰਾ ਹੁਣ ਸਾਡੇ ਉੱਥੇ ਫੁੱਟ ਪਿਆ। ਪਹਿਲਾਂ ਉਹ ਸਾਰਾ ਸੁੱਕ ਗਿਆ ਸੀਗਾ।
ਇਹ ਵੀ ਸੁੱਕ ਗਿਆ ਸੀ, ਮੈਂ ਕੱਟ ਦਿੱਤੀਆਂ ਇਹਦੀਆਂ ਟਾਹਣੀਆਂ।
ਹਾਂ, ਫੇਰ ਕਹਿੰਦੇ ਹੋ ਜਾਂਦਾ।
ਨਾਲ ਨਾ ਦੁਬਾਰਾ ਫੁੱਟੀਆਂ।
ਆਹ ਬੂਟਾ ਵੀ ਸਾਡੇ ਸੁੱਕ ਗਿਆ, ਚੌੜੇ ਪੱਤਿਆਂ ਵਾਲਾ ਵੀ। ਹਾਂ।
ਇਹ ਇੱਧਰ ਨਾ ਸੂਰਜ ਮੁੜ ਜਾਂਦਾ ਵਾਪਸ।
ਤਾਂ ਹੀ ਹਰਿਆ ਭਰਿਆ ਆ। ਆਹ ਅਰਬੀ ਆ, ਉਹ ਕੀ ਆ?
ਇਹ ਹੈਗਾ ਕੈਲੋਕੇਸ਼ੀਆ।
ਕਿਹੜਾ?
ਕੈਲੋਕੇਸ਼ੀਆ ਕਹਿੰਦੇ ਇਹਨੂੰ।
ਕੈਲੋਕੇਸ਼ੀਆ। ਇਦਾਂ ਦੇ ਔਖੇ ਔਖੇ ਨਾਂ ਰੱਖੇ ਹੋ ਕਿ ਸਾਨੂੰ ਲੈਣੇ ਵੀ ਨਹੀਂ ਆਉਂਦੇ।
ਇਹਦਾ ਜੇ ਬੂਟਾ ਤੂੰ ਖੜਨਾ, ਇਹਦੇ ਥੱਲੇ ਉਹ ਪਪਸ ਉੱਗ ਜਾਂਦੇ ਆ, ਬੱਚੇ ਇਹਦੇ ਉੱਗ ਜਾਂਦੇ ਆ।
ਅੱਛਾ।
ਜੇ ਖੜਨਾ ਆ ਤਾਂ ਉਹ ਜੜ ਦੇ ਨਾਲ ਤੈਨੂੰ ਮਿਲ ਸਕਦਾ।
ਅੱਛਾ, ਮੀਨਸ ਕਿ ਇਹਦੀ ਜਿੱਦਾਂ ਆਪਾਂ ਪੰਜਾਬੀ ਭਾਸ਼ਾ 'ਚ ਕਹਿ ਲਈਏ ਵੀ ਇਹਦੀ ਟਾਹਣੀ ਲੱਗ ਜਾਂਦੀ ਆ।
ਨਹੀਂ, ਇਹਦੀ ਆ ਦੇਖ, ਇਹਦਾ ਨਾ ਆ ਬੱਚਾ ਹੀ ਦਾ ਲੱਗ ਜਾਣਾ, ਇਹਦੇ ਨਾਲ ਜੜ ਆ ਜਾਣੀ ਪੱਟ ਕੇ।
ਅੱਛਾ, ਉਹ ਵਿੱਚ ਉਹ ਫੁੱਟਾਂ ਫੁੱਟੀਆਂ ਹੋਈਆਂ ਆ ਨਾ।
ਹਾਂ, ਥੱਲੇ ਬੂਟੇ ਫੁੱਟ।
ਠੀਕ ਆ, ਇਹ ਫਿਰ ਇਦਾਂ ਹੀ ਲੱਗ ਜਾਣਾ। ਮੈਨੂੰ ਦੇ ਦੇਈਂ, ਮੈਂ ਲੈ ਜੂੰਗੀ। ਦੁਪਹਿਰ ਖਿੜੀਆਂ ਵੀ ਹੋ ਗਈਆਂ ਆ।
ਇਹ ਵੀ ਆ ਉਹਦੇ ਨਾਲ ਦਾ ਹੀ ਆ, ਹੈਨਾ?
ਇਹ ਲੀਲੀ ਇਹ ਵੀ, ਹਾਂ।
ਅੱਛਾ, ਠੀਕ ਆ। ਬਹੁਤ ਸੋਹਣੇ ਲੱਗਦੇ ਆ ਸਵੇਰ ਨੂੰ ਉੱਠ ਕੇ ਨਾ ਜਦੋਂ ਬੰਦਾ ਦੇਖਦਾ ਇਦਾਂ ਗ੍ਰੀਨੀ ਗ੍ਰੀਨੀ ਜਿਹਾ।
ਨਵੇਂ ਫੁਟਾਵ ਹੋਇਆ ਪਿਆ।
ਹਾਂ, ਆਹ ਦੇਖ ਕਿੰਨਾ ਸੋਹਣਾ ਲੱਗਦਾ ਜਦੋਂ ਖਿੱਲਰਨਾ।
ਜਦੋਂ ਖਿੱਲਰਨਾ।
ਹਾਂ ਹਾਂ, ਵਧੀਆ ਆ। ਤੇ ਸਾਨੂੰ ਨਾ ਅੱਜ ਤਿੰਨਾਂ ਭੈਣਾਂ ਨੂੰ ਮਤਲਬ ਕਿ ਗੱਲਾਂ ਤੋਂ ਬੇਲ ਹੀ ਨਹੀਂ ਮਿਲਦੀ ਹੈਗੀ। ਅੱਜ ਅਸੀਂ ਇੰਨੀਆਂ ਗੱਲਾਂ, ਮੈਨੂੰ ਲੱਗਦਾ ਰਾਤੀ ਵੀ ਆਪਾਂ 4 ਵਜੇ ਸੁੱਤੇ ਨਾ ਸ਼ਾਇਦ।
ਹਾਂਜੀ।
4 ਵਜੇ ਸੁੱਤੇ ਤਾਂ ਮੈਨੂੰ ਲੱਗਦਾ ਮੈਂ 8 8:30 ਵਜੇ ਉੱਠੀ ਆ, ਉਸ ਲਈ ਅੱਖ ਖੁੱਲ ਗਈ ਜਦੋਂ ਗੁਰਸਹਿਜ ਉੱਠੀ ਆ ਨਾ। ਤੇ ਤੁਸੀਂ ਕਦੋਂ ਉੱਠੇ ਫੇਰ?
ਮੈਂ 6 ਵਜੇ।
ਤੁਸੀਂ 6 ਵਜੇ ਉੱਠ ਗਏ ਹਨਾ, ਕਿਉਂਕਿ ਭਾਜੀ ਨੇ ਕੰਮ ਤੇ ਜਾਣਾ ਸੀਗਾ ਤਾਂ ਫਿਰ ਇਹਨਾਂ ਨੂੰ ਟਾਈਮ ਤੇ ਉੱਠਣਾ ਪਿਆ ਤੇ ਆਪਾਂ ਇਹਨਾਂ ਦੀ ਵੀ ਨੀਂਦ ਖਰਾਬ ਕੀਤੀ ਹਨਾ। ਪਰ ਇਦਾਂ ਆ ਵੀ ਸਾਨੂੰ ਆਪਣੀਆਂ ਨੀਂਦਾਂ ਸਭ ਭੁੱਲੀਆਂ ਪਈਆਂ ਆ ਹਨਾ।
ਨੀਂਦ ਦੀ ਕੋਈ ਪਰਵਾਹ ਹੀ ਨਹੀਂ
ਮਤਲਬ ਕਿ ਸਾਡੀਆਂ ਗੱਲਾਂ ਹੀ ਨਹੀਂ ਮੁੱਕਦੀਆਂ ਪਈਆਂ, ਗੱਲਾਂ ਇਦਾਂ ਲੱਗਦਾ ਵੀ ਪਤਾ ਨਹੀਂ ਉਹ ਕਿੰਨੇ ਵਿਛੜੀਆਂ ਭੈਣਾਂ ਜਿੱਦਾਂ ਮਿਲੀਆਂ ਹੁੰਦੀਆਂ ਆ ਹਨਾ। ਤੇ ਬਹੁਤ ਵਧੀਆ ਲੱਗਾ। ਤੇ ਹੁਣ ਸਾਡਾ ਨਾ ਦਿਲ ਇੱਥੇ ਲੱਗਾ ਹੋਇਆ ਆ, ਤੇ ਪਰ ਜਿੱਦਾਂ ਜਿੱਦਾਂ ਜਾਣ ਦਾ ਟਾਈਮ ਆਈ ਜਾਂਦਾ ਨਾ, ਤੇ ਦਿਲ 'ਚ ਜਿਹੜਾ ਇੱਕ ਧੜਕੂ ਜਿਹਾ ਨਹੀਂ ਵੱਜਦਾ ਹੁੰਦਾ, ਉਹ ਚੀਜ਼
ਆਪਣੇ ਘਰ ਦੇ ਕੰਮ ਚੇਤੇ ਆਉਣ ਲੱਗ ਪੈਂਦੇ, ਜਾ ਕੇ ਦੌੜ
ਘਰ ਦੇ ਕੰਮ ਚੇਤੇ ਆਉਂਦੇ ਪਏ ਵੀ ਜਾ ਕੇ ਹੁਣ ਅਸੀਂ ਆਹ ਕਰਨਾ, ਆਹ ਕਰਨਾ ਹਨਾ। ਤੇ ਹੁਣ ਜਾਣਾ ਤਾਂ ਪੈਣਾ ਹੀ ਆ। ਚਲੋ ਹੁਣ ਤਿਆਰ ਤਿਉਰ ਹੁੰਨੇ ਆ। ਤੇ ਮੈਂ ਕਿਹਾ ਆਪਾਂ ਬਾਹਰ ਬੂਟੇ ਦੇਖ ਕੇ ਆਉਣੇ ਵੀ ਕਿਹੜੇ ਕਿਹੜੇ ਲਾਇਓ ਆ। ਤੇ ਬਹੁਤ ਸੋਹਣੇ ਬੂਟੇ ਆ ਸਾਰੇ, ਅਲੱਗ-ਅਲੱਗ ਨਾਮ ਰੱਖੇ ਤਾਂ ਨਾਮ ਵੀ ਇਦਾਂ ਦੇ ਟਫ ਰੱਖੇ ਹੋ ਆ। ਇੱਕ ਕੀ ਸੀਗਾ ਆਹ?
ਕੈਲੋਕੇਸ਼ੀਆ।
ਕੈਲੋਕੇਸ਼ੀਆ, ਮੌਨਸਟੇਰਾ, ਕੈਲੋਕੇਸ਼ੀਆ, ਵੀ ਸਾਨੂੰ ਤਾਂ ਕਹਿਣਾ ਹੀ ਨਹੀਂ ਆਉਂਦਾ ਕਿਹੜਾ ਕੇਸ਼ੀਆ।
ਮੌਨਸਟੇਰਾ।
ਤੇ ਸੋਹਣੇ ਆ ਤਾਂ ਵਧੀਆ। ਇਹ ਫਿਰ ਤੁਸੀਂ ਨਰਸਰੀ ਚੋਂ ਲਿਆ ਕੇ ਲਾਉਂਦੇ ਹੋਣੇ ਨਾ?
ਹਾਂਜੀ।
ਸੋਹਣੇ ਆ, ਬਹੁਤ ਵਧੀਆ। ਆ ਜਾਓ। ਉਦਾਂ ਅੱਜ ਜਿੱਦਾਂ ਵੀ ਮੌਸਮ ਬਾਹਰ ਜਿਹੜਾ ਬੱਦਲ ਜਿਹਾ ਹੋਇਆ ਆ ਤੇ ਉਦਾਂ ਹੁੰਮ ਜਿਹਾ ਵੀ ਆ, ਪਰ ਹਵਾ ਜਿਹੀ ਵੀ ਚੱਲਦੀ ਪਈ ਆ।
ਬੱਦਲ।
ਉਦਾਂ ਇੰਨੀ ਗਰਮੀ ਜਿਹੀ ਨਹੀਂ ਹੈਗੀ, ਉਦਾਂ ਆ ਹੁੰਮ ਜਿਹਾ ਆ ਹਨਾ, ਹੁਮਸ ਜਿਹੀ ਹੋਈ ਹੋ ਆ। ਤੇ ਬਹੁਤ ਸੋਹਣਾ। ਚਲੋ ਆ ਜਾਓ, ਦੇਖਦੇ ਆ ਮਨੀ ਪਲਾਂਟ। ਇਹਨੂੰ ਆਹ ਬੰਨੋ ਤਾਂ ਤੁਸੀਂ ਬੇਲ ਜੀ ਉੱਪਰ ਨੂੰ।
ਇਹ ਮੈਂ ਥੱਲੇ ਨੂੰ ਲਮਕਾਈ ਆ।
ਅੱਛਾ, ਇਹ ਥੱਲੇ ਨੂੰ ਰੱਖਣੀ ਹੈ ਨਾ?
ਹਾਂਜੀ।
ਸਹੀ, ਆ ਜਾਓ ਫਿਰ। ਚਲੋ ਤਿਆਰ ਤਿਰ ਹੋਈਏ, ਦੇਖੀਏ ਹੁਣ। ਰਾਜਵੀਰ ਦੇ ਆਹ ਬੂਟੇ ਤਾਂ ਦੇਖੇ ਨਹੀਂ ਰਾਜ, ਰਸੋਈ 'ਚ ਵੀ ਇੰਨੇ ਸੋਹਣੇ ਪਲਾਂਟ ਰੱਖੇ ਹੋ ਆ। ਆਹ ਕਿਹੜਾ ਹੈ? ਉਹ ਹੀ ਕੈਲੋਕੇਸ਼ੀਆ?
ਮਨੀ ਪਲਾਂਟ ਦੀ ਕਟਿੰਗ ਆ।
ਨਹੀਂ, ਆ ਮਨੀ ਪਲਾਂਟ ਆ?
ਹਾਂਜੀ।
ਆ ਚੌੜੇ ਪੱਤਿਆਂ ਵਾਲੇ?
ਚੌੜੇ ਪੱਤੇ, ਹਾਂਜੀ।
ਵਾਹ, ਪੱਤੇ ਬਹੁਤ ਸੋਹਣੇ ਆ। ਆਹ ਦੇਖੋ, ਨਿੱਕੀ ਜਿਹੀ ਗਲਾਸੀ 'ਚ ਵੀ ਮਨੀ ਪਲਾਂਟ ਲਾਈ ਹੋ ਆ, ਦੇਖੋ ਤਾਂ। ਬਾਕੀ ਤਾਂ ਚਲੋ ਸਮਝ ਆਉਂਦੀ ਆ ਵੀ ਇਹ ਗਮਲੇ ਆ ਬਣਾਏ ਆ ਨਿੱਕੀ ਗਲਾਸੀ ਵਿੱਚ। ਸਾਡੇ ਵਰਗੇ ਚੱਕ ਕੇ ਬਾਹਰ ਮਾਰਦੇ ਆ ਵੀ ਚਲੋ ਨਿੱਕੀ ਜਿਹੀ ਗਲਾਸੀ ਕਿਹੜਾ ਕੰਮ ਆਉਣੀ ਆ। ਵਧੀਆ ਆ, ਬਹੁਤ ਸੋਹਣਾ ਭੈਣ ਜੀ, ਤੁਹਾਡਾ ਘਰ ਵੀ ਬਹੁਤ ਸੋਹਣਾ, ਤੁਹਾਡੇ ਪਲਾਂਟ ਵੀ ਬਹੁਤ ਸੋਹਣੇ, ਤੁਸੀਂ ਵੀ ਬਹੁਤ ਸੋਹਣੇ। ਹਾਂ, ਚਲੋ ਹੁਣ ਆ ਜਾਓ, ਚੱਲੀਏ ਉੱਧਰ ਬਹਿਨੇ ਕਮਰੇ 'ਚ ਹਨਾ।
ਅੰਬ ਚ ਪਾਉਣੇ ਤੁਹਾਨੂੰ।
ਆਹੋ। ਚਲੋ, ਤੁਸੀਂ ਨਾ ਸਾਡੇ ਢਿੱਡ ਐਦਾਂ ਫੁੱਲ ਕੀਤੇ ਹੋ ਆ ਨਾ ਕਿ ਸਾਨੂੰ ਸਾਹ ਨਹੀਂ ਆਉਣ ਦਿਆ ਹੈਗਾ ਸੱਚੀ ਸਾਡੇ ਢਿੱਡ।
ਤੁਸੀਂ ਅੱਗੇ ਘਰੋਂ ਨਾ ਵਰਤ ਰੱਖਣੇ ਸ਼ੁਰੂ ਕਰ।
ਹਾਂ, ਹੁਣ ਅਸੀਂ ਸਪੈਸ਼ਲ ਸਪੈਸ਼ਲ ਅਸੀਂ ਵਰਤ ਰੱਖ ਕੇ ਆਇਆ ਕਰਾਂਗੇ ਹੁਣ।
ਹਾਂਜੀ, ਪਤਾ ਨਹੀਂ ਭੁੱਖ ਕਿੱਥੇ ਆ ਤੁਹਾਡੀ?
ਸਾਡੇ
ਇੱਕ ਪਰੌਂਠਾ ਖਾ ਕੇ ਤੁਹਾਡੇ ਢਿੱਡ ਭਰ ਜਾਂਦੇ।
ਤੁਸੀਂ ਸਾਨੂੰ ਕੱਲ੍ਹ ਦਾ ਖਿਲਾ ਹੀ ਇੰਨਾ ਦਿੱਤਾ ਕਿ ਸਾਡੇ ਸਟੋਰੇਜ ਜਿਹੜੀ ਆ ਨਾ, ਜਿਹੜੀ ਸਟੋਰੇਜ ਆ ਉਹ ਫੁੱਲ ਹੋ ਗਈ ਆ।
ਨਾਲ ਦੇ ਖਾਂਦੇ ਸਾਨੂੰ ਬਾਰ-ਬਾਰ ਭੁੱਖ ਲੱਗਦੀ।
ਤੁਸੀਂ ਪਤਾ ਕੀ, ਜਦੋਂ ਪ੍ਰਾਹੁਣੇ ਆਏ ਹੁੰਦੇ ਨਾ, ਤੁਹਾਨੂੰ ਪਤਾ ਹੈ ਨਾ, ਫਿਰ ਉਹ ਬੈਠੇ ਰਹਿਣ ਨਾਲ ਉਹਨਾਂ ਦਾ ਢਿੱਡ ਫੁੱਲ ਹੋ ਜਾਂਦਾ ਆ।
ਹੁਣ ਆਹ ਸਾਡੀ ਸੈਨਾ ਦੇਖੋ ਅੰਦਰ।
ਆਹ ਸੈਨਾ ਮੇਰਾ, ਆਹ ਤਾਂ ਸੈਨਾ ਮੇਰਾ ਨੇ ਸਾਨੂੰ ਬਹੁਤ ਦੁਖੀ ਕੀਤਾ ਆ, ਹਨਾ। ਪਤਾ ਨਹੀਂ ਅਸੀਂ ਕਿੰਨੇ ਟਾਈਮ ਬਾਅਦ ਮੁੜ ਕੇ ਮਿਲਣਾ। ਅੱਜ ਅਸੀਂ 2 ਸਾਲ ਬਾਅਦ ਮਿਲੀਆਂ ਆ।
2 ਸਾਲ ਬਾਅਦ ਅਸੀਂ ਇਕੱਠੇ ਹੋਏ ਆ।
ਹਾਂਜੀ।
ਤੇ ਹੁਣ ਕੋਸ਼ਿਸ਼ ਕਰਦੇ ਆ 2 ਸਾਲ ਦਾ ਗੈਪ ਜਿਹੜਾ ਪਿਆ ਸੀ ਉਹਨੂੰ ਘੱਟ, ਅੱਗੇ ਤੋਂ ਅੱਗੇ ਘੱਟ ਕਰੀਏ।
ਪਤਾ ਨਹੀਂ ਕਦੋਂ ਮਿਲਾਂਗੇ। ਘੱਟ ਕਰੀਏ ਤੇ ਜਲਦੀ ਤੋਂ ਜਲਦੀ ਆਪਾਂ ਮਿਲਿਆ ਕਰੀਏ, ਹਨਾ, ਤਿੰਨੇ ਜਾਣੀਆਂ ਇਕੱਠੇ ਹੋਇਆ ਕਰੀਏ, ਹਨਾ, ਕਿਉਂਕਿ ਮਤਲਬ ਕਿ ਟਾਈਮ ਪਤਾ ਨਹੀਂ ਸਮਾਂ ਹੀ ਕਿੱਦਾਂ ਦਾ ਆ ਗਿਆ ਆ, ਜਾਂ ਆਪਾਂ ਦੋਨੋਂ ਜਾਣੀਆਂ
ਬੱਚੇ ਜਿੱਦਾਂ ਜਿੱਦਾਂ ਵੱਡੇ ਹੁੰਦੇ ਪਏ ਆ, ਸਾਨੂੰ ਲੱਗਦਾ ਸੀ ਅਸੀਂ ਫ੍ਰੀ ਹੋਵਾਂਗੇ।
ਸਹੀ ਗੱਲ ਆ।
ਉਨੇ ਹੀ ਬਿਜ਼ੀ ਹੁੰਦੇ
ਬਿਜ਼ੀ ਹੋਈ ਜਾਂਦੇ, ਅੱਗੇ ਤੋਂ ਅੱਗੇ ਬਿਜ਼ੀ ਹੋਈ ਜਾਂਦੇ। ਜਾਂ ਇਹ ਦੋ ਜਾਣੀਆਂ ਮਿਲ ਪੈਂਦੀਆਂ ਆ, ਜਾਂ ਅਸੀਂ ਦੋ ਜਾਣੀਆਂ ਮਿਲ ਪੈਂਦੀਆਂ, ਜਾਂ ਅਸੀਂ ਦੋ ਜਾਣੀਆਂ ਏਦਾਂ ਮਿਲ ਪੈਂਦੀਆਂ। ਜਿਹੜਾ ਸਰਕਲ ਆ ਤਿੰਨਾਂ ਦਾ, ਹਾਂ, ਤਿੰਨਾਂ ਦਾ ਜਿਹੜਾ ਇਕੱਠੇ ਹੋਣ ਦਾ ਨਾ ਟਾਈਮ ਹੀ ਨਹੀਂ ਮਿਲਦਾ, ਤੇ ਉਹ ਮੈਨੂੰ ਲੱਗਦਾ ਅੱਜ 2 ਸਾਲ ਬਾਅਦ ਆਪਾਂ ਇਕੱਠੀਆਂ ਹੋਈਆਂ। ਤੇ ਹੁਣ ਦੇਖੋ ਵਾਹਿਗੁਰੂ ਸਾਨੂੰ ਫੇਰ ਕਦੋਂ ਨੂੰ ਮਿਲਾਉਂਦੇ ਹਨਾ, 1.5-2 ਸਾਲ ਇੰਨਾ ਕੁ ਟਾਈਮ ਆ ਹਨਾ। ਉਹੀ ਤਾਂ ਹੈ। ਚਲੋ ਹੁਣ ਆਪਾਂ ਚੱਲੇ ਆਪਣੇ ਆਪਣੇ ਘਰਾਂ ਨੂੰ, ਇਹ ਆਪਣੇ ਸਹੁਰਿਆਂ ਦੇ, ਮੈਂ ਆਪਣੇ ਸਹੁਰਿਆਂ ਦੇ।
ਅਸੀਂ ਇਹਨਾਂ ਨੂੰ ਛੱਡਣ।
ਇਹ ਇਸ ਵਾਰ ਇਹ ਸਾਨੂੰ ਛੱਡਣ ਚੱਲੇ ਆ ਤੇ ਇਹ ਇਹਨਾਂ ਦੇ ਇੱਥੇ ਸਹੁਰੇ ਆ, ਆਪਣੇ ਵਾਪਸ ਆਊਗੇ ਸਹੁਰਿਆਂ ਦੇ। ਤਾਂ ਹੁਣ ਆਪਣੇ ਸਹੁਰਿਆਂ ਦੇ ਸਾਰੇ ਜਣੇ ਚੱਲੇ ਆ ਤੇ ਜਾ ਕੇ ਉਹੀ ਕੰਮ ਕਾਰ ਰੂਟੀਨ, ਉਹ ਫੇਰ ਕੰਮ ਧੰਦੇ ਸ਼ੁਰੂ ਆ। ਤੇ ਚਲੋ ਠੀਕ ਆ ਜੀ, ਆਪਾਂ ਵਲੌਗ ਦਾ ਕਰਦੇ ਇੱਥੇ ਹੀ ਐਂਡ ਤੇ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ। ਚਲੋ।